ਸਤਿਸੰਗਤ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ Guru mariyada ਚੈਨਲ ਤੇ। ਕਦੇ ਸੋਚਿਆ ਏ, ਜਦੋਂ ਸਾਡੇ ਪਿਆਰੇ ਗੁਰੂ ਨਾਨਕ ਸਾਹਿਬ ਜੀ ਕਿਸੇ ਨੂੰ ਡਾਂਟਦੇ ਸਨ, ਤਾਂ ਉਹ ਡਾਂਟ ਵੀ ਕਿਵੇਂ ਮਿੱਠੀ ਹੋ ਸਕਦੀ ਸੀ? ਜਦੋਂ ਗੁਰੂ ਜੀ ਕਿਸੇ ਨੂੰ ਕੁਝ ਸੜਿਆ ਹੋਇਆ ਪ੍ਰਸਾਦ ਦਿੰਦੇ ਸਨ, ਤਾਂ ਉਹ ਕੌੜਾ ਰਸਤਾ ਕਿਵੇਂ ਸੋਨੇ ਵਿੱਚ ਬਦਲ ਜਾਂਦਾ ਸੀ? ਅੱਜ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਇੱਕ ਅਣਸੁਣੀ ਸਾਖੀ, ਜਿੱਥੇ ਇੱਕ ਸਿੱਖ ਨੂੰ ਮਿਲੀ ਗੁਰੂ ਜੀ ਦੀ ਮਿੱਠੀ ਡਾਂਟ ਅਤੇ ਦੂਜੇ ਨੂੰ ਮਿਲਿਆ ਕੌੜਾ ਪ੍ਰਸਾਦ। ਪਰ ਅਖੀਰ ਵਿੱਚ ਜੋ ਹੋਇਆ, ਉਹ ਸਿਰਫ ਇੱਕ ਗੱਲ ਨਹੀਂ, ਸਗੋਂ ਗੁਰਸਿੱਖੀ ਦੀ ਰੂਹ ਹੈ। ਤਾਂ ਤਿਆਰ ਹੋ ਜਾਓ, ਇਹ ਸਾਖੀ ਤੁਹਾਡੇ ਦਿਲ ਨੂੰ ਛੂਹ ਜਾਵੇਗੀ ਅਤੇ ਸ਼ਾਇਦ ਤੁਹਾਡੀ ਸੋਚ ਨੂੰ ਵੀ ਬਦਲ ਦੇਵੇ। ਚੱਲੋ ਸ਼ੁਰੂ ਕਰਦੇ ਹਾਂ। ਕਹਾਣੀ ਸ਼ੁਰੂ ਹੁੰਦੀ ਹੈ ਇੱਕ ਛੋਟੇ ਜਿਹੇ ਪਿੰਡ ਵਿੱਚ, ਜਿੱਥੇ ਸੂਰਜ ਦੀਆਂ ਪਹਿਲੀਆਂ ਕਿਰਨਾਂ ਅਜੇ ਖੇਤਾਂ ਦੇ ਸੋਨੇ ਵਰਗੇ ਝੂਲਿਆਂ ਨੂੰ ਛੂਹ ਰਹੀਆਂ ਸਨ। ਇਸ ਪਿੰਡ ਦਾ ਨਾਮ ਸੀ ਕਰਮਪੁਰ, ਨਾਮ ਵੀ ਅਜਿਹਾ ਜਿਵੇਂ ਕਰਮਾਂ ਦੀ ਨਗਰੀ। ਪਰ ਇੱਥੇ ਦੋ ਵਿਅਕਤੀ ਸਨ, ਜਿਨ੍ਹਾਂ ਦੇ ਕਰਮ ਅਤੇ ਮਨਸ਼ਾ ਇੱਕ ਦੂਜੇ ਤੋਂ ਬਿਲਕੁਲ ਵੱਖਰੇ ਸਨ। ਇੱਕ ਸੀ ਸੁਖੀਆ, ਇੱਕ ਸਾਧਾਰਨ ਜਿਹਾ ਸਿੱਖ, ਜੋ ਗੁਰੂ ਨਾਨਕ ਸਾਹਿਬ ਜੀ ਦਾ ਨਾਮ ਜਪਦਾ ਸੀ, ਪਰ ਉਸ ਦੇ ਦਿਲ ਵਿੱਚ ਸੰਸਾਰਕ ਲਾਲਚ ਦਾ ਇੱਕ ਛੋਟਾ ਜਿਹਾ ਬੀਜ ਵੀ ਸੀ। ਦੂਜਾ ਸੀ ਲਖੀ, ਇੱਕ ਅਮੀਰ ਜ਼ਮੀਂਦਾਰ, ਜਿਸ ਦੇ ਮਨ ਵਿੱਚ ਹੰਕਾਰ ਦਾ ਪਹਾੜ ਸੀ, ਪਰ ਉਹ ਵੀ ਗੁਰੂ ਜੀ ਦੇ ਦਰਸ਼ਨ ਦੀ ਇੱਛਾ ਰੱਖਦਾ ਸੀ। ਇੱਕ ਦਿਨ ਖਬਰ ਆਈ ਕਿ ਗੁਰੂ ਨਾਨਕ ਸਾਹਿਬ ਜੀ ਕਰਮਪੁਰ ਪਿੰਡ ਵਿੱਚ ਪਧਾਰ ਰਹੇ ਹਨ। ਪੂਰੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਸੁਖੀਆ ਨੇ ਸੋਚਿਆ, ਜੇ ਮੈਂ ਗੁਰੂ ਜੀ ਨੂੰ ਕੁਝ ਭੇਟ ਕਰਾਂ ਤਾਂ ਸ਼ਾਇਦ ਮੇਰੀ ਗਰੀਬੀ ਦੂਰ ਹੋ ਜਾਵੇ। ਲੱਖੀ ਨੇ ਸੋਚਿਆ, ਮੈਂ ਗੁਰੂ ਜੀ ਨੂੰ ਆਪਣੀ ਦੌਲਤ ਦਿਖਾਵਾਂਗਾ ਤਾਂ ਸਾਰਾ ਪਿੰਡ ਮੇਰੀ ਵਡਿਆਈ ਕਰੇਗਾ। ਪਰ ਗੁਰੂ ਜੀ ਦੇ ਮਨ ਵਿੱਚ ਕੁਝ ਹੋਰ ਹੀ ਸੀ। ਉਹ ਦਿਨ ਆਇਆ ਜਦੋਂ ਗੁਰੂ ਨਾਨਕ ਸਾਹਿਬ ਜੀ ਭਾਈ ਮਰਦਾਨਾ ਜੀ ਨਾਲ ਕਰਮਪੁਰ ਪਿੰਡ ਵਿੱਚ ਪਧਾਰੇ। ਗੁਰੂ ਜੀ ਦੀ ਚਮਕਦੀ ਮੂਰਤ, ਉਸ ਦੀਆਂ ਅੱਖਾਂ ਵਿੱਚ ਸਮੁੰਦਰ ਵਰਗੀ ਡੂੰਘਾਈ ਅਤੇ ਚਿਹਰੇ ਤੇ ਇੱਕ ਮਿੱਠੀ ਮੁਸਕਾਨ, ਸਾਰਾ ਪਿੰਡ ਜਿਵੇਂ ਆਨੰਦ ਵਿੱਚ ਡੁੱਬ ਗਿਆ। ਗੁਰੂ ਜੀ ਨੇ ਸਾਰਿਆਂ ਨੂੰ ਇਕੱਠੇ ਕੀਤਾ ਅਤੇ ਕਿਹਾ, ਸੱਚਾ ਸੁੱਖ ਕੀ ਹੈ ਸੰਗਤ ਜੀ? ਕੀ ਇਹ ਦੌਲਤ ਵਿੱਚ ਹੈ? ਕੀ ਇਹ ਨਾਮ ਚਰਚਾ ਵਿੱਚ ਹੈ, ਜਾਂ ਕੁਝ ਹੋਰ? ਸਾਰੇ ਚੁੱਪ, ਪਰ ਸੁਖੀਆ ਅਤੇ ਲਖੀ ਦੇ ਮਨ ਵਿੱਚ ਆਪਣੇ ਆਪਣੇ ਜਵਾਬ ਸਨ। ਸੁਖੀਆ ਨੇ ਆਪਣੀ ਝੋਲੀ ਵਿੱਚੋਂ ਇੱਕ ਛੋਟਾ ਜਿਹਾ ਘੜਾ ਕੱਢਿਆ, ਜਿਸ ਵਿੱਚ ਉਸਨੇ ਆਪਣੀ ਪੂਰੀ ਸਮਰੱਥਾ ਨਾਲ ਘਿਓ ਭਰਿਆ ਸੀ। ਉਸਨੇ ਸੋਚਿਆ, ਇਹ ਮੇਰੀ ਸਭ ਤੋਂ ਕੀਮਤੀ ਚੀਜ਼ ਹੈ, ਜੇ ਮੈਂ ਇਹ ਗੁਰੂ ਜੀ ਨੂੰ ਭੇਟ ਕਰਾਂ ਤਾਂ ਸ਼ਾਇਦ ਮੇਰੀ ਗਰੀਬੀ ਦੂਰ ਹੋ ਜਾਵੇ। ਸੁਖੀਆ ਨੇ ਝੁਕ ਕੇ ਘੜਾ ਗੁਰੂ ਜੀ ਦੇ ਅੱਗੇ ਰੱਖ ਦਿੱਤਾ। ਗੁਰੂ ਜੀ ਨੇ ਮੁਸਕਰਾਉਂਦੇ ਹੋਏ ਘੜੇ ਵੱਲ ਵੇਖਿਆ ਅਤੇ ਫਿਰ ਸੁਖੀਆ ਦੀਆਂ ਅੱਖਾਂ ਵਿੱਚ ਸੁਖੀਆ, ਇਹ ਘਿਓ ਤੂੰ ਕਿਵੇਂ ਲਿਆਇਆ? ਸੁਖੀਆ ਨੇ ਸੱਚ ਦੱਸਿਆ, ਗੁਰੂ ਜੀ, ਮੈਂ ਇਹ ਆਪਣੀ ਮਿਹਨਤ ਨਾਲ ਬਚਾਇਆ, ਪਰ ਮੇਰੇ ਮਨ ਵਿੱਚ ਇੱਕ ਇੱਛਾ ਸੀ ਕਿ ਸ਼ਾਇਦ ਤੁਸੀਂ ਮੇਰੀ ਗਰੀਬੀ ਦੂਰ ਕਰ ਦਿਓ। ਗੁਰੂ ਜੀ ਨੇ ਮੁਸਕਰਾਹਟ ਨਾਲ ਕਿਹਾ, ਸੁਖੀਆ, ਤੇਰੀ ਇੱਛਾ ਸੱਚੀ ਹੈ, ਪਰ ਤੇਰਾ ਰਸਤਾ ਅਜੇ ਅਧੂਰਾ ਹੈ। ਤੂੰ ਇਹ ਘਿਓ ਭੇਟ ਕੀਤਾ, ਪਰ ਤੇਰੇ ਮਨ ਵਿੱਚ ਲਾਲਚ ਦੀ ਇੱਕ ਛੋਟੀ ਜਿਹੀ ਚੰਗਿਆੜੀ ਅਜੇ ਵੀ ਹੈ। ਜਾ, ਇਹ ਘਿਓ ਲੈ ਕੇ ਪਿੰਡ ਦੇ ਉਸ ਗਰੀਬ ਪਰਿਵਾਰ ਨੂੰ ਦੇ ਦੇ, ਜਿਸ ਦੇ ਘਰ ਵਿੱਚ ਅੱਜ ਅੰਨ ਨਹੀਂ, ਅਤੇ ਫਿਰ ਵਾਪਸ ਆ। ਸੁਖੀਆ ਦਾ ਮਨ ਥੋੜਾ ਜਿਹਾ ਡੋਲਿਆ। ਉਸਨੇ ਸੋਚਿਆ, ਮੈਂ ਤਾਂ ਇਹ ਸਭ ਗੁਰੂ ਜੀ ਨੂੰ ਦੇਣ ਲਈ ਲਿਆਇਆ ਸੀ, ਹੁਣ ਕਿਉਂ? ਪਰ ਗੁਰੂ ਜੀ ਦੀਆਂ ਅੱਖਾਂ ਵਿੱਚ ਇੱਕ ਅਜਿਹੀ ਚਮਕ ਸੀ, ਜਿਸ ਨੇ ਸੁਖੀਆ ਨੂੰ ਚੁੱਪ ਕਰਵਾ ਦਿੱਤਾ। ਉਧਰ ਲੱਖੀ ਨੇ ਆਪਣੇ ਨੌਕਰਾਂ ਨੂੰ ਹੁਕਮ ਦਿੱਤਾ ਕਿ ਉਹ ਸਭ ਤੋਂ ਵਧੀਆ ਮਿਠਾਈਆਂ ਅਤੇ ਸੋਨੇ ਦੀ ਥਾਲੀ ਲੈ ਕੇ ਆਉਣ। ਉਸਨੇ ਸੋਚਿਆ, ਗੁਰੂ ਜੀ ਮੇਰੀ ਇਸ ਭੇਟ ਨੂੰ ਵੇਖ ਕੇ ਪ੍ਰਸੰਨ ਹੋਣਗੇ ਅਤੇ ਮੇਰਾ ਨਾਮ ਸਾਰੇ ਪਿੰਡ ਵਿੱਚ ਗੂੰਜੇਗਾ। ਲੱਖੀ ਨੇ ਆਪਣੀ ਸੋਨੇ ਦੀ ਥਾਲੀ, ਜਿਸ ਵਿੱਚ ਮਿਠਾਈਆਂ ਦੀਆਂ ਟੋਕਰੀਆਂ ਸਨ, ਗੁਰੂ ਜੀ ਦੇ ਅੱਗੇ ਰੱਖੀ। ਉਸਨੇ ਝੁੱਕ ਕੇ ਮੱਥਾ ਟੇਕਿਆ, ਪਰ ਉਸ ਦੀਆਂ ਅੱਖਾਂ ਵਿੱਚ ਹੰਕਾਰ ਦੀ ਚਮਕ ਸਾਫ਼ ਦਿਖਾਈ ਦੇ ਰਹੀ ਸੀ। ਲੱਖੀ, ਇਹ ਮਿਠਾਈਆਂ ਕਿਸ ਦੀਆਂ ਨੇ? ਲੱਖੀ ਨੇ ਹੰਕਾਰ ਨਾਲ ਕਿਹਾ, ਗੁਰੂ ਜੀ, ਇਹ ਮੇਰੀ ਦੌਲਤ ਦੀ ਨਿਸ਼ਾਨੀ ਹੈ। ਮੈਂ ਆਪਣੇ ਪੈਸੇ ਨਾਲ ਸਭ ਤੋਂ ਵਧੀਆ ਮਿਠਾਈਆਂ ਮੰਗਵਾਈਆਂ ਤਾਂ ਜੋ ਤੁਸੀਂ ਪ੍ਰਸੰਨ ਹੋਵੋ। ਗੁਰੂ ਜੀ ਨੇ ਇੱਕ ਮਿਠਾਈ ਚੁੱਕੀ ਅਤੇ ਉਸ ਨੂੰ ਚੱਖਿਆ। ਫਿਰ ਅਚਾਨਕ ਉਹਨਾਂ ਦਾ ਚਿਹਰਾ ਗੰਭੀਰ ਹੋ ਗਿਆ। ਲੱਖੀ, ਇਹ ਮਿਠਾਈ ਕੌੜੀ ਕਿਉਂ ਹੈ? ਲੱਖੀ ਹੈਰਾਨ, ਗੁਰੂ ਜੀ, ਇਹ ਤਾਂ ਸਭ ਤੋਂ ਵਧੀਆ ਮਿਠਾਈ ਹੈ, ਸ਼ਹਿਦ, ਕੇਸਰ, ਬਦਾਮ, ਸਭ ਕੁਝ ਤਾਂ ਸ਼ਾਮਲ ਹੈ। ਨਹੀਂ ਲੱਖੀ, ਇਹ ਮਿਠਾਈ ਤੇਰੇ ਹੰਕਾਰ ਨਾਲ ਭਰੀ ਹੋਈ ਹੈ। ਇਸ ਵਿੱਚ ਸੇਵਾ ਦੀ ਮਿਠਾਸ ਨਹੀਂ, ਸਗੋਂ ਨਾਮ ਚਰਚਾ ਦੀ ਕੌੜਾਹਟ ਹੈ। ਜਾ ਅਤੇ ਇਹ ਮਿਠਾਈ ਪਿੰਡ ਦੇ ਉਹਨਾਂ ਬੱਚਿਆਂ ਵਿੱਚ ਵੰਡ ਦੇ, ਜਿਨ੍ਹਾਂ ਨੇ ਅੱਜ ਖਾਣਾ ਨਹੀਂ ਖਾਧਾ। ਲੱਖੀ ਦਾ ਮਨ ਬੁਰਾ ਹੋਇਆ। ਉਸਨੇ ਸੋਚਿਆ, ਮੈਂ ਇੰਨੀ ਮਹਿੰਗੀ ਭੇਟ ਲਿਆਇਆ ਅਤੇ ਗੁਰੂ ਜੀ ਨੇ ਇਸ ਨੂੰ ਕੌੜਾ ਕਿਹਾ। ਪਰ ਗੁਰੂ ਜੀ ਦੇ ਸ਼ਬਦਾਂ ਵਿੱਚ ਇੱਕ ਅਜਿਹੀ ਸ਼ਕਤੀ ਸੀ, ਜਿਸ ਨੇ ਲੱਖੀ ਨੂੰ ਮਜਬੂਰ ਕਰ ਦਿੱਤਾ। ਸੁਖੀਆ ਨੇ ਗੁਰੂ ਜੀ ਦੇ ਹੁਕਮ ਅਨੁਸਾਰ ਘਿਓ ਉਸ ਗਰੀਬ ਪਰਿਵਾਰ ਨੂੰ ਦੇ ਦਿੱਤਾ। ਜਦੋਂ ਉਹ ਵਾਪਸ ਆਇਆ ਤਾਂ ਉਸ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਸ਼ਾਂਤੀ ਸੀ। ਗੁਰੂ ਜੀ ਨੇ ਪੁੱਛਿਆ, ਸੁਖੀਆ, ਹੁਣ ਤੇਰਾ ਮਨ ਕਿਵੇਂ ਹੈ? ਸੁਖੀਆ ਨੇ ਕਿਹਾ, ਗੁਰੂ ਜੀ, ਮੈਂ ਜਦੋਂ ਉਸ ਪਰਿਵਾਰ ਦੇ ਬੱਚਿਆਂ ਦੀਆਂ ਅੱਖਾਂ ਵਿੱਚ ਖੁਸ਼ੀ ਵੇਖੀ ਤਾਂ ਮੇਰੇ ਮਨ ਦਾ ਲਾਲਚ ਜਿਵੇਂ ਉੱਡ ਗਿਆ। ਮੈਨੂੰ ਅਹਿਸਾਸ ਹੋਇਆ ਕਿ ਅਸਲ ਸੁੱਖ ਦੂਜਿਆਂ ਦੀ ਸੇਵਾ ਵਿੱਚ ਹੈ। ਸੁਖੀਆ, ਅੱਜ ਤੂੰ ਮੇਰੀ ਡਾਂਟ ਨੂੰ ਸਮਝ ਲਿਆ। ਮੇਰੀ ਡਾਂਟ ਮਿੱਠੀ ਸੀ, ਕਿਉਂਕਿ ਇਸਨੇ ਤੇਰੇ ਮਨ ਦੀ ਮੈਲ ਨੂੰ ਸਾਫ਼ ਕਰ ਦਿੱਤਾ। ਜਾ ਅਤੇ ਹੁਣ ਤੇਰਾ ਜੀਵਨ ਸੋਨੇ ਵਰਗਾ ਚਮਕੇਗਾ। ਲੱਖੀ ਨੇ ਵੀ ਮਿਠਾਈਆਂ ਬੱਚਿਆਂ ਵਿੱਚ ਵੰਡ ਦਿੱਤੀਆਂ, ਪਰ ਉਸਦੇ ਮਨ ਵਿੱਚ ਅਜੇ ਵੀ ਹੰਕਾਰ ਦੀ ਇੱਕ ਚੰਗਿਆੜੀ ਸੀ। ਜਦੋਂ ਉਹ ਵਾਪਸ ਆਇਆ ਤਾਂ ਗੁਰੂ ਜੀ ਨੇ ਪੁੱਛਿਆ, ਲੱਖੀ, ਹੁਣ ਤੇਰੀ ਮਿਠਾਈ ਦਾ ਸਵਾਦ ਕਿਵੇਂ ਸੀ?
ਲੱਖੀ ਨੇ ਮੁਸ਼ਕਲ ਨਾਲ ਕਿਹਾ, "ਗੁਰੂ ਜੀ, ਬੱਚਿਆਂ ਨੂੰ ਮਿਠਾਈ ਮਿਲੀ, ਪਰ ਮੇਰੇ ਮਨ ਵਿੱਚ ਅਜੇ ਵੀ ਕੁਝ ਕੌੜਾਹਟ ਹੈ।" ਲੱਖੀ, ਤੇਰੀ ਮਿਠਾਈ ਕੌੜੀ ਸੀ ਕਿਉਂਕਿ ਤੂੰ ਇਹ ਸੇਵਾ ਮਨ ਨਾਲ ਨਹੀਂ ਕੀਤੀ, ਪਰ ਅੱਜ ਮੈਂ ਤੈਨੂੰ ਇੱਕ Kaura Prasad ਦਿੱਤਾ ਤਾਂ ਜੋ ਤੇਰਾ ਹੰਕਾਰ ਟੁੱਟੇ। ਜੇ ਤੂੰ ਸੱਚੇ ਮਨ ਨਾਲ ਸੇਵਾ ਕਰੇ ਤਾਂ ਤੇਰਾ ਜੀਵਨ ਵੀ ਸੋਨੇ ਵਰਗਾ ਬਣ ਜਾਵੇਗਾ। ਸੰਗਤ ਜੀ, ਇਹ ਸਾਖੀ ਸਿਰਫ ਸੁਖੀਆ ਅਤੇ ਲੱਖੀ ਦੀ ਨਹੀਂ, ਇਹ ਸਾਡੇ ਸਾਰਿਆਂ ਦੀ ਕਹਾਣੀ ਹੈ। ਅੱਜ ਅਸੀਂ ਵੀ ਕਈ ਵਾਰ ਗੁਰੂ ਜੀ ਨੂੰ ਭੇਟਾਂ ਚੜ੍ਹਾਉਂਦੇ ਹਾਂ, ਪਰ ਮਨ ਵਿੱਚ ਲਾਲਚ ਜਾਂ ਹੰਕਾਰ ਰੱਖਦੇ ਹਾਂ, ਪਰ ਗੁਰੂ ਜੀ ਦੀ ਮਿੱਠੀ ਡਾਂਟ ਅਤੇ Kaura Prasad ਸਾਨੂੰ ਸਹੀ ਰਸਤਾ ਦਿਖਾਉਂਦੇ ਹਨ। ਕੀ ਤੁਸੀਂ ਕਦੇ ਸੋਚਿਆ ਕਿ ਸ਼ਾਇਦ ਤੁਹਾਡੀ ਜ਼ਿੰਦਗੀ ਵਿੱਚ ਵੀ ਗੁਰੂ ਜੀ ਦਾ ਕੋਈ Kaura Prasad ਆਇਆ ਹੋਵੇ, ਸ਼ਾਇਦ ਕੋਈ ਨੁਕਸਾਨ, ਕੋਈ ਮੁਸ਼ਕਲ, ਪਰ ਉਸ ਵਿੱਚ ਗੁਰੂ ਜੀ ਦੀ ਮਰਜ਼ੀ ਸੀ? ਗੁਰਸਿੱਖੀ ਸਾਨੂੰ ਸਿਖਾਉਂਦੀ ਹੈ ਕਿ ਸੱਚਾ ਸੁੱਖ ਸੇਵਾ ਵਿੱਚ ਹੈ, ਸਿਮਰਨ ਵਿੱਚ ਹੈ ਅਤੇ ਸਭ ਤੋਂ ਵੱਡੀ ਗੱਲ, ਸੱਚੇ ਮਨ ਵਿੱਚ ਹੈ। ਸੰਗਤ ਜੀ, ਇਹ ਸਾਖੀ ਸੁਣ ਕੇ ਤੁਹਾਡੇ ਮਨ ਵਿੱਚ ਕੀ ਵਿਚਾਰ ਆਏ? ਕੀ ਤੁਹਾਨੂੰ ਕਦੇ ਗੁਰੂ ਜੀ ਦੀ ਮਿੱਠੀ ਡਾਂਟ ਮਿਲੀ ਜਾਂ ਕੋਈ Kaura Prasad ਜਿਸ ਨੇ ਤੁਹਾਡੀ ਜ਼ਿੰਦਗੀ ਬਦਲ ਦਿੱਤੀ? ਆਪਣੇ ਵਿਚਾਰ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਹੇਠਾਂ ਕਮੈਂਟ ਸੈਕਸ਼ਨ ਵਿੱਚ ਆਪਣੀ ਗੱਲ ਲਿਖੋ ਅਤੇ ਦੱਸੋ ਕਿ ਇਸ ਸਾਖੀ ਨੇ ਤੁਹਾਡੇ ਦਿਲ ਨੂੰ ਕਿਵੇਂ ਛੂਹਿਆ। ਅਤੇ ਹਾਂ, ਜੇ ਤੁਹਾਨੂੰ ਸਾਡਾ Guru mariyada ਚੈਨਲ ਪਸੰਦ ਆਇਆ ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਵੀ ਦਬਾਓ ਤਾਂ ਜੋ ਤੁਹਾਨੂੰ ਅਜਿਹੀਆਂ ਸਾਖੀਆਂ ਅਤੇ ਗੁਰਬਾਣੀ ਦੇ ਸੁਨੇਹੇ ਮਿਲਦੇ ਰਹਿਣ। ਗੁਰੂ ਨਾਨਕ ਸਾਹਿਬ ਜੀ ਸਾਡੇ ਸਾਰਿਆਂ ਨੂੰ ਸਹੀ ਰਸਤਾ ਦਿਖਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਗਲੀ ਵੀਡੀਓ ਵਿੱਚ ਮਿਲਦੇ ਹਾਂ। ਸਤਿਸੰਗਤ ਜੀ, ਨਮਸਕਾਰ।